ਪੇਸ਼ ਹੈ ਪ੍ਰੋਫੈਸਰ rajinder pal singh brar ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ jaswant singh kanwal ਬਾਰੇ ਲਿਖਿਆ ਸ਼ਬਦ ਚਿੱਤਰ। ਵੱਡੇ ਬਾਈਆਂ ਦਾ ਵੀ ਬਾਈ jaswant singh kanwal। ਅੱਖਾਂ ਵਿੱਚ ਸੁਪਨੇ, ਬਾਹਾਂ ਵਿੱਚ ਜ਼ੋਰ, ਦਿਲ ਵਿੱਚ ਰੋਮਾਂਸ ਅਤੇ ਕਿਸੇ ਸਰਬ ਸਾਂਝੀਵਾਲਤਾ ਦੇ ਦੁਆਰ ਪਹੁੰਚਣ ਲਈ ਲੱਤਾਂ ਵਿੱਚ ਤੁਰਨ ਦੀ ਲਗਨ ਹੀ ਕੰਵਲ ਦੇ ਨਾਵਲ ਹਨ ਅਤੇ ਉਸ ਦੇ ਨਾਵਲਾਂ ਦੇ ਨਾਇਕ ਵੀ ਅਜਿਹੇ ਹੀ ਹਨ, ਬਿਲਕੁਲ ਕੰਵਲ ਵਰਗੇ। ਕੰਵਲ ਨੂੰ ਪੜ੍ਹਨ ਵਾਲੇ ਲੋਕ ਖੁਦਕੁਸ਼ੀਆਂ ਨਹੀਂ ਕਰਦੇ ਸੀ, ਸ਼ਹੀਦ ਹੁੰਦੇ ਸੀ। ਸਿਰ ਉਠਾ ਕੇ ਬਿਜਲੀਆਂ ਨੂੰ ਅੱਖ ਮਾਰਦੇ ਸੀ। ਜਿੱਤ ਦੇ ਵਿਸ਼ਵਾਸੀ ਸਨ, ਉਤਸ਼ਾਹ ਨਾਲ ਭਰੇ ਅਤੇ ਸੰਘਰਸ਼ ਕਰਦਿਆਂ ਕਦੇ ਹਾਰ ਨਾ ਮੰਨਣ ਵਾਲੇ। ਉਹ ਪੇਂਡੂ ਪੰਜਾਬੀਆਂ ਦੀਆਂ ਸਮੱਸਿਆਵਾਂ ਹੀ ਨਹੀਂ ਦੱਸਦਾ ਸੀ, ਸਗੋਂ ਉਹਨਾਂ ਦੇ ਸਮਾਜਿਕ ਸੰਘਰਸ਼ਾਂ ਦਾ ਵੀ ਚਤੇਰਾ ਸੀ। ਪੰਜਾਬੀ ਅਣਹੋਏ ਤਾਂ ਗੁਰਦਿਆਲ ਸਿੰਘ ਨੇ ਬਣਾਏ ਸਨ, ਕੰਵਲ ਤਾਂ ਉਹਨਾਂ ਨੂੰ ਲਲਕਾਰਦਾ ਸੀ। ਇਹੀ ਅਣਹੋਏ ਅੰਨਦਾਤੇ ਹੀ ਪਿੱਛੋਂ ਖੁਦਕੁਸ਼ੀ ਕਰਨ ਲੱਗੇ ਹਨ। ਇੱਕ ਤਰ੍ਹਾਂ ਨਾਲ ਪੰਜਾਬੀਆਂ ਨੇ ਸਾਹਸੀ ਕਹਾਣੀਆਂ ਛੱਡ ਕੇ ਤਰਸ ਮੰਗਣਾ ਸ਼ੁਰੂ ਕਰ ਦਿੱਤਾ। ਅੱਜ ਪੰਜਾਬੀ ਦਾਤਿਆਂ ਤੋਂ ਮੰਗਤੇ ਬਣ ਗਏ, ਜਦੋਂ ਕਿ ਕੰਵਲ ਦੇ ਨਾਵਲ ਉਤਸ਼ਾਹ ਜਗਾਉਂਦੇ ਸਨ, ਉਮੀਦ ਜਗਾਉਂਦੇ ਸਨ। jaswant singh kanwal ਦਾ ਲਹੂ ਦੀ ਲੋਅ ਪੜ੍ਹਨ ਤੋਂ ਪਹਿਲਾਂ ਸਿਰਫ 10ਵੀਂ ਵਿੱਚ ਲੱਗਿਆ ਗਿਆਨੀ ਭਜਨ ਸਿੰਘ ਦਾ ਸੂਹੀਆ ਅਤੇ ਘਰੇ ਪਿਆ ਫਟਿਆ ਇੱਕੋ ਇੱਕ ਨਾਵਲ ਸੰਤ ਸਿੰਘ ਸੇਖੋਂ ਦਾ ਲਹੂ ਮਿੱਟੀ ਹੀ ਪੜ੍ਹਿਆ ਸੀ। ਸਭ ਤੋਂ ਪਹਿਲਾਂ ਨਾਵਲ ਲਹੂ ਦੀ ਲੋਅ ਵਿਦਿਆਰਥੀ ਲਹਿਰ ਦਾ ਅੰਗ ਹੋਣ ਕਰਕੇ ਸਾਹਿਤਕ ਨਹੀਂ ਸਗੋਂ ਸਿਆਸੀ ਕਾਰਨ ਕਰਕੇ ਪੜ੍ਹਿਆ ਸੀ, ਨਹੀਂ ਸਗੋਂ ਬਾਈਆਂ ਗੁਪਤ ਪਾਰਟੀ ਦਾ ਸਕੂਲ ਲਾਉਣ ਵਾਲੇ ਮੈਂਟਰਾਂ ਵੱਲੋਂ ਪੜ੍ਹਾਇਆ ਗਿਆ ਸੀ। ਅਤੇ ਉਸ ਤੋਂ ਬਾਅਦ ਕੰਵਲ ਦੀ ਸ਼ੈਲੀ ਦਾ ਐਸਾ ਜਾਦੂ ਸਿਰ ਚੜ੍ਹ ਕੇ ਬੋਲਿਆ ਕਿ ਫਿਰ ਭਾਲ-ਭਾਲ ਕੇ ਉਸਦੇ ਸਾਰੇ ਨਾਵਲ ਪੜ੍ਹੇ ਅਤੇ ਲੰਮਾ ਸਮਾਂ ਉਸਦੇ ਹਰ ਨਵੇਂ ਨਾਵਲ ਨੂੰ ਮਹਿਬੂਬ ਵਾਂਗ ਉਡੀਕਿਆ। ਇਹ ਤਾਂ ਐਮ.ਏ. ਪੰਜਾਬੀ ਕਰਨ ਦਾ ਕਮਾਲ ਸੀ ਕਿ ਸਾਨੂੰ ਹੋਰ ਨਾਵਲਕਾਰਾਂ ਦਾ ਵੀ ਪਤਾ ਲੱਗਿਆ। ਇੱਕ ਇਹ ਜ਼ਮਾਨਾ ਵੀ ਆਇਆ ਕਿ ਸਾਨੂੰ ਕੰਵਲ ਸਧਾਰਨ ਨਾਵਲਕਾਰ ਲੱਗਣ ਲੱਗਿਆ ਅਤੇ ਹੋਰ ਹੀ ਯਥਾਰਥਵਾਦੀ, ਪ੍ਰਕਿਰਤੀਵਾਦੀ, ਪ੍ਰਯੋਗਵਾਦੀ ਨਾਵਲ ਚੰਗੇ ਲੱਗਣ ਲੱਗੇ। ਪਹਿਲਾਂ ਉਹਨਾਂ ਨਾਲ ਲੜਦੇ ਸੀ ਜੋ ਕੰਵਲ ਨੂੰ ਇੱਕੋ ਵੇਲੇ ਇੱਕੋ ਇੱਕ ਅਤੇ ਸਭ ਤੋਂ ਵੱਡਾ ਫੰਨੇ ਖਾਂ ਨਾਵਲਕਾਰ ਨਹੀਂ ਮੰਨਦੇ ਸੀ। ਮੁੜ ਉਹਨਾਂ ਨਾਲ ਲੜਨ ਲੱਗੇ ਜਿਹੜੇ ਕੰਵਲ ਨੂੰ ਵੱਡਾ ਨਾਵਲਕਾਰ ਮੰਨਦੇ ਸੀ। ਇਸ ਲੜੋ ਲੜਾਈ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਵਿਸ਼ੇ ਆਪੋ ਆਪਣੇ, ਸ਼ੈਲੀ ਆਪੋ ਆਪਣੀ, ਪਰ ਕੰਵਲ ਕਿਸੇ ਨੇ ਨਹੀਂ ਬਣ ਜਾਣਾ। ਜੇ ਨਾਨਕ ਸਿੰਘ ਨੇ ਨਾਵਲ ਨੂੰ ਤੰਗ ਧਾਰਮਿਕ ਦਾਇਰੇ ਵਿੱਚੋਂ ਕੱਢ ਕੇ ਸ਼ਹਿਰੀ ਮੱਧਵਰਗੀ ਵਿੱਚ ਪ੍ਰਚਲਿਤ ਕੀਤਾ, ਤਾਂ jaswant singh kanwal ਨੇ ਇਸ ਨੂੰ ਪੰਜਾਬ ਦੇ ਪਿੰਡਾਂ ਵਿੱਚ ਮਾਨਤਾ ਦਿਵਾਈ। ਇੱਕ ਤਰ੍ਹਾਂ ਨਾਲ ਦੋਹਾਂ ਦਾ ਪੰਜਾਬੀ ਨਾਵਲ ਦੇ ਪਾਠਕ ਪੈਦਾ ਕਰਨ ਵਿੱਚ ਵੱਡਾ ਯੋਗਦਾਨ ਹੈ। ਉਸਨੇ ਕਿੱਸੇ ਪੜ੍ਹਨ ਵਾਲਿਆਂ ਨੂੰ ਨਾਵਲ ਪੜ੍ਹਨ ਲਾਇਆ, ਜਾਂ ਇਉਂ ਕਹੋ ਵਾਰਤਕ ਵਿੱਚ ਕਿੱਸੇ ਲਿਖੇ। ਜਦੋਂ ਛੋਟੇ ਹੁੰਦੇ ਸੀ ਤਾਂ ਆਧੁਨਿਕ ਪੰਜਾਬੀ ਸਾਹਿਤਕਾਰਾਂ ਦੀਆਂ ਜੀਵਨੀਆਂ ਪੜ੍ਹਦਿਆਂ ਬੜੀ ਹੀਨਤ ਆਉਂਦੀ ਕਿ ਕੋਈ ਵੱਡਾ ਸਾਹਿਤਕਾਰ ਸਾਡੇ ਇਲਾਕੇ ਵਿੱਚ ਜੰਮਿਆ ਹੀ ਨਹੀਂ। ਬਹੁਤੇ ਲੇਖਕ ਪੋਠੋਹਾਰ ਦੇ ਇਲਾਕੇ ਵਿੱਚੋਂ ਹੀ ਸਨ। ਮਾਝੇ ਵਿੱਚ ਵੀ ਲਾਹੌਰ, ਅੰਮ੍ਰਿਤਸਰ ਵਿੱਚ ਜਾਂ ਉਸ ਤੋਂ ਪਰੇ-ਪਰੇ ਹੀ ਪੈਦਾ ਹੁੰਦੇ ਸਨ। ਮਾਲਵੇ ਵਿੱਚ ਤਾਂ ਕਿੱਸਾਕਾਰ ਵੀ ਨਹੀਂ, ਕਵੀਸ਼ਰ ਹੀ ਜੰਮਦੇ ਸਨ। ਪੂਰਨ ਸਿੰਘ, ਕਰਤਾਰ ਸਿੰਘ ਦੁੱਗਲ, ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ ਸਭ ਵਾਘਿਓਂ ਪਾਰ ਦੇ ਸਨ। ਇਹ ਤਾਂ ਬਲਵੰਤ ਗਾਰਗੀ ਅਤੇ jaswant singh kanwal ਦੀ ਜੋੜੀ ਨੇ ਮਾਲਵੇ ਵਿੱਚ ਜੰਮ ਕੇ ਮਲਵਈ ਨੂੰ ਆਧੁਨਿਕ ਸਾਹਿਤ ਦੇ ਰਾਹ ਪਾਇਆ, ਜਿਸ ਰਾਹ ਉੱਪਰ ਬਾਅਦ ਵਿੱਚ ਦਲੀਪ ਕੌਰ ਟਿਵਾਣਾ, ਅਜਮੇਰ ਸਿੰਘ ਔਲਖ ਤੇ ਰਾਮ ਸਰੂਪ ਅਣਖੀ ਵਰਗੇ ਤੁਰੇ। ਦਵਿੰਦਰ ਸਤਿਆਰਥੀ ਤਾਂ ਵੈਸੇ ਹੀ ਇਲਾਕਿਆਂ ਤੋਂ ਪਾਰ ਵਿਚਰਦਾ ਸੀ। ਸੰਤ ਸਿੰਘ ਸੇਖੋਂ ਦਾ ਪਿੰਡ ਤਾਂ ਦਾਖਾ ਸੀ, ਪਰ ਬਚਪਨ ਬਾਰ ਦੇ ਇਲਾਕੇ ਨਾਲ ਗੁਜ਼ਰਿਆ ਸੀ। ਪਰ jaswant singh kanwal ਤਾਂ ਮੋਗਾ ਤਹਿਸੀਲ ਦੇ ਢੁੱਡੀਕੇ ਵਿੱਚ ਜੰਮ ਕੇ ਸਾਰੀ ਉਮਰ ਢੁੱਡੀਕੇ ਪਿੰਡ ਵਿੱਚ ਹੀ ਰਿਹਾ। ਉਸ ਨੇ ਮਲਵਈ ਭਾਸ਼ਾ ਅਤੇ ਮਾਲਵੇ ਦੀ ਧਰਤੀ ਨੂੰ ਮਾਣ ਦਿਵਾਇਆ। 27 ਜੂਨ 1919 ਨੂੰ ਮਾਤਾ ਹਰਨਾਮ ਕੌਰ ਅਤੇ ਪਿਤਾ ਮਾਲਾ ਸਿੰਘ ਗਿੱਲ ਦੇ ਘਰ ਪਿੰਡ ਢੁੱਡੀਕੇ, ਤਹਿਸੀਲ ਮੋਗਾ, ਉਸ ਸਮੇਂ ਜ਼ਿਲ੍ਹਾ ਫਿਰੋਜ਼ਪੁਰ ਤੇ ਹੁਣ ਜ਼ਿਲ੍ਹਾ ਵੀ ਮੋਗੇ ਵਿੱਚ ਜਨਮੇ jaswant singh kanwal ਦਾ ਕੁਝ ਸਮਾਂ ਮਲਾਇਆ ਵਿੱਚ ਚੌਕੀਦਾਰੀ ਕਰਦਿਆਂ ਅਤੇ ਕੁਝ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਲਰਕੀ ਕਰਦਿਆਂ ਲੰਘਿਆ। ਬਾਕੀ ਸਮਾਂ ਢੁੱਡੀਕੇ ਵਿੱਚ ਕੁੱਲ ਵਕਤੀ ਸਾਹਿਤਕਾਰੀ ਅਤੇ ਖੇਤੀਬਾੜੀ ਕਰਦਿਆਂ ਬੀਤਿਆ। ਕਾਫੀ ਸਮਾਂ ਪਿੰਡ ਦੀ ਸਰਪੰਚੀ ਜ਼ਰੂਰ ਕੀਤੀ ਸੀ। ਪਹਿਲੀ ਪਤਨੀ ਮੁਖਤਿਆਰ ਕੌਰ ਦੇ ਕੁੱਖੋਂ ਚਾਰ ਬੇਟੀਆਂ ਅਮਰਜੀਤ ਕੌਰ, ਚਰਨਜੀਤ ਕੌਰ, ਕਮਲਜੀਤ ਕੌਰ, ਰੁਪਿੰਦਰਜੀਤ ਕੌਰ ਅਤੇ ਬੇਟਾ ਸਰਬਜੀਤ ਸਿੰਘ ਹਨ। ਦੂਸਰਾ ਵਿਆਹ MBBS doctor Jaswant Kaur Gill ਨਾਲ ਕਰਵਾਇਆ, ਜੋ ਪਾਠਕ ਤੋਂ ਪਤਨੀ ਬਣੀ ਸੀ। ਦੂਜਾ ਪਿਆਰ ਵਿਆਹ ਸੀ, ਜਾਂ ਇਹ ਕਹਿ ਲਵੋ ਸਾਹਿਤਕਾਰੀ ਦੀ ਪਿਆਰ ਰਾਇਲਟੀ ਸੀ।
ਉਸ ਨੇ ਸ਼ੁਰੂਆਤ ਵਿੱਚ ਵਾਰਤਕ ਕਵਿਤਾ ਦੇ ਸੁਮੇਲ ਜੀਵਨ ਕਣੀਆਂ ਤੋਂ ਕੀਤੀ। ਪ੍ਰਕਾਸ਼ਕ ਦੇ ਕਹਿਣ ਤੇ ਗਲਪ ਵੱਲ ਰੁਖ ਕੀਤਾ। 1944 ਵਿੱਚ ਸੱਚ ਨੂੰ ਫਾਂਸੀ ਤੋਂ ਸ਼ੁਰੂ ਕਰਕੇ ਹੁਣ ਤੱਕ ਲਗਭਗ ਹਰ ਸਾਲ ਇੱਕ ਕਿਤਾਬ ਆਈ ਹੈ। ਉਸ ਉੱਪਰ ਦਰਜਨ ਦੇ ਕਰੀਬ PhDਆਂ ਹੋ ਚੁੱਕੀਆਂ ਹਨ। MPhil ਤਾਂ ਬਹੁਤ ਹਨ। ਸ਼ਾਇਦ ਇਹ ਸੋਚ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸਾਡੇ ਕੰਵਲ ਨੂੰ ਵੀ ਮਾਣ ਅਰਥ ਡੀਲਿਟ ਦੀ ਡਿਗਰੀ ਪ੍ਰਦਾਨ ਕਰ ਦਿੱਤੀ ਸੀ। ਕੰਵਲ ਨੇ ਦੇਸ਼ ਵਿਦੇਸ਼ ਵਿੱਚ ਨੌਕਰੀ ਵੀ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਮਚਾਰੀ ਵੀ ਰਿਹਾ, ਸਰਪੰਚੀ ਵੀ ਕੀਤੀ ਅਤੇ ਕਮਿਊਨਿਸਟਾਂ ਦਾ ਹਮਦਰਦ ਵੀ ਰਿਹਾ ਤੇ ਕਿਸੇ ਵੇਲੇ ਖਾੜਕੂ ਵੀ ਉਸ ਨੂੰ ਜਾਇਜ਼ ਲੱਗਦੇ ਰਹੇ। ਅਸਲ ਵਿੱਚ ਤਾਂ ਉਹ ਹਰ ਲਹਿਰ ਦੇ ਨਾਲ ਹੀ ਵਹਿ ਤੁਰਦਾ ਸੀ। ਕੰਵਲ ਲੋਕਾਂ ਦੀ ਨਬਜ਼ ਪਛਾਣਨ ਵਾਲਾ ਵੈਦ ਹੈ। ਪੰਜਾਬ ਦੇ ਸੰਕਟ ਬਾਰੇ ਉਸ ਨੇ ਕਈ ਦਹਾਕੇ ਪਹਿਲਾਂ ਦੁਹਾਈ ਪਾਉਣੀ ਸ਼ੁਰੂ ਕਰ ਦਿੱਤੀ ਸੀ। ਅੱਜ ਜੋ ਖੁਦਕੁਸ਼ੀਆਂ ਦੀ ਫਸਲ ਉੱਗੀ ਹੈ, ਉਸ ਨੇ ਨਾ ਕੇਵਲ ਉਸ ਦੇ ਬੀਜ ਹੀ ਪਛਾਣੇ, ਸਗੋਂ ਉਸ ਦੇ ਬੀਜ ਬੀਜਣ ਵਾਲੇ ਵੀ ਪਛਾਣੇ ਸਨ। ਉਸ ਕੋਲ ਦੂਰ ਦੇਖਣ ਵਾਲੀ ਸੋਝੀ ਹੈ, ਪਰ ਉਹ ਕੋਈ ਦੇਵਤਾ ਨਹੀਂ, ਸਗੋਂ ਵਿਚਾਰਧਾਰਕ ਤੌਰ ਤੇ ਉਸ ਦੀਆਂ ਬੜੀਆਂ ਗੱਲਾਂ ਨਾਲ ਸਿਧਾਂਤਕ ਅਸਹਿਮਤੀਆਂ ਹੋ ਸਕਦੀਆਂ ਨੇ, ਪਰ ਉਸ ਦੇ ਦਰਦ ਨੂੰ ਮਹਿਸੂਸ ਕਰਨ ਦੀ ਅਤੇ ਉਸ ਨੂੰ ਢੰਗ ਨਾਲ ਪੇਸ਼ ਕਰਨ ਦੀ ਹੋਰ ਕੋਈ ਮਿਸਾਲ ਨਹੀਂ ਹੈ। jaswant singh kanwal ਬਾਰੇ ਇਹ ਮਸ਼ਹੂਰ ਹੈ ਕਿ ਉਹ ਹਰ ਚੱਲਦੀ ਲਹਿਰ ਬਾਰੇ ਨਾਵਲ ਲਿਖਦਾ ਹੈ, ਚਾਹੇ ਮੁਜ਼ਾਹਰਾ ਲਹਿਰ ਹੋਵੇ, ਚਾਹੇ ਨਕਸਲਬਾੜੀ ਲਹਿਰ, ਚਾਹੇ ਖਾਲਿਸਤਾਨੀ ਲਹਿਰ ਹੋਵੇ, ਉਹ ਹਰ ਲਹਿਰ ਨੂੰ ਘੋੜਾ ਬਣਾ ਲੈਂਦਾ ਹੈ, ਆਪਣੇ ਝੋਲੇ ਵਿੱਚ ਨਾਵਲ ਪਾ ਲੈਂਦਾ ਹੈ। ਲਹਿਰ ਦੇ ਘੋੜੇ ਤੇ ਸਵਾਰ ਹੋ ਕੇ ਆਪਣੇ ਨਾਵਲ ਵੇਚ ਢੁੱਡੀਕੇ ਪਿੰਡ ਜਾ ਬੈਠਦਾ ਹੈ। ਜਦੋਂ ਕਿ ਪੰਜਾਬੀ ਨਾਵਲ ਦੇ ਜਾਣਕਾਰਾਂ ਅਨੁਸਾਰ ਕੰਵਲ ਆਪਣੇ ਆਪ ਨੂੰ ਜਾਇਜ਼ ਠਹਿਰਾਉਂਦਿਆਂ ਜੋ ਕਥਨ ਕਹਿੰਦਾ ਹੈ, ਮੈਂ ਤਾਂ ਹਮੇਸ਼ਾ ਆਪਣੇ ਲੋਕਾਂ ਨਾਲ ਖੜਦਾ ਹਾਂ, ਬਿਲਕੁਲ ਸਹੀ ਹੈ। ਉਹਨਾਂ ਅਨੁਸਾਰ ਕੰਵਲ ਪੰਜਾਬ ਦੇ ਲੋਕਾਂ ਦੀ ਸੋਚ ਦੀ ਸਹੀ ਪ੍ਰਤੀਨਿਧਤਾ ਕਰਦਾ ਹੈ। ਪੰਜਾਬ ਦੇ ਲੋਕ ਜੋ ਸੋਚਦੇ ਹਨ, ਜਿਸ ਲਹਿਰ ਤੋਂ ਪ੍ਰਭਾਵਿਤ ਹੁੰਦੇ ਹਨ, ਜਿਸ ਰਾਹ ਤੇ ਤੁਰਦੇ ਹਨ, ਕੰਵਲ ਵੀ ਉਸੇ ਰਾਹ ਦਾ ਰਾਹੀ ਹੋ ਜਾਂਦਾ ਹੈ। ਜੇ ਇਨਕਲਾਬ ਕਰਦੇ ਹਨ ਤਾਂ ਉਹ ਇਨਕਲਾਬੀ ਹੋ ਜਾਂਦਾ ਹੈ। ਜੇ ਉਹ ਖਾੜਕੂ ਬਣ ਜਾਂਦੇ ਹਨ ਤਾਂ ਕੰਵਲ ਵੀ ਖਾੜਕੂ ਬਣ ਜਾਂਦਾ ਹੈ। ਇੱਕ ਗੱਲ ਪੱਕੀ ਹੈ ਕਿ ਉਸ ਨੇ ਕਦੇ ਵੀ ਰਾਜ ਸੱਤਾ ਨਾਲ ਆੜੀ ਨਹੀਂ ਪਾਈ, ਸਮਝੌਤਾ ਨਹੀਂ ਕੀਤਾ। ਉਹ ਹਮੇਸ਼ਾ ਸਮੇਂ ਦੀਆਂ ਸਰਕਾਰਾਂ ਨਾਲ ਇੱਟ ਖੜੱਕਾ ਲੈਂਦਾ ਰਿਹਾ ਹੈ।
ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਤਾਂ ਉਸਨੇ ਫਤਿਹਨਾਮਾ ਨਾਂ ਦੀ ਸਿੱਧੀ ਵਗਾਰ ਪਾਉਂਦਿਆਂ ਚਿੱਠੀ ਨੁਮਾ ਪੁਸਤਕ ਲਿਖੀ ਸੀ, ਜਿਸ ਦਾ ਪਹਿਲਾ ਨਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਔਰੰਗਜ਼ੇਬ ਨੂੰ ਲਿਖੀ ਚਿੱਠੀ ਦੀ ਤਰਜ਼ ਤੇ ਜ਼ਫਰਨਾਮਾ ਰੱਖਿਆ ਸੀ। ਪਰ ਕੁਝ ਲੋਕਾਂ ਦੇ ਇਤਰਾਜ਼ ਕਰਨ ਤੇ ਬਾਅਦ ਦੇ ਐਡੀਸ਼ਨਾਂ ਵਿੱਚ ਉਸ ਦਾ ਨਾਂ ਬਦਲ ਕੇ ਫਤਿਹਨਾਮਾ ਕਰ ਦਿੱਤਾ। ਇੱਕ ਵਾਰ Punjabi University Patiala ਦੇ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ jaswant singh kanwal ਅਤੇ ਹੋਰ ਸਾਹਿਤਕਾਰਾਂ ਨੂੰ ਸਨਮਾਨਿਤ ਕਰਨਾ ਸੀ। ਦਾਸ ਨੇ ਹੁੱਬ ਕੇ ਜ਼ਿੰਮੇਵਾਰੀ ਲਈ ਕਿ ਕੰਵਲ ਸਾਹਿਬ ਨੂੰ ਆਦਰ ਨਾਲ ਸਟੇਜ ਤੇ ਲੈ ਕੇ ਜਾਣ ਦਾ ਕੰਮ ਮੈਂ ਕਰਾਂਗਾ, ਜਿਸ ਨੂੰ ਅੰਗਰੇਜ਼ੀ ਵਾਲੇ ਐਸਕਾਰਟ ਕਹਿੰਦੇ ਨੇ। ਜਦੋਂ ਨਾਂ ਬੋਲਿਆ ਗਿਆ ਤਾਂ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਸਹਾਰਾ ਦੇਣ ਦੇ ਅੰਦਾਜ਼ ਵਿੱਚ ਸਟੇਜ ਤੇ ਲੈ ਕੇ ਚਲਾ ਗਿਆ ਤਾਂ ਬਾਦਲ ਸਾਹਿਬ ਨੇ ਪੁੱਛਿਆ ਕਿ ਕਿੰਨੇ ਸਾਲਾਂ ਦੇ ਹੋ ਗਏ ਹੋ? ਕੰਵਲ ਸਾਹਿਬ ਨੇ ਫਟਾਕ ਗੜਗਵਾਂ ਉੱਤਰ ਦਿੱਤਾ, ਤੇਰੇ ਤੋਂ ਤਾਂ ਵੱਡਾ ਹੀ ਹਾਂ। ਬਾਦਲ ਸਾਹਿਬ ਨੇ ਸਨਮਾਨ ਦੀ ਰਸਮ ਖਤਮ ਹੋਣ ਤੋਂ ਬਾਅਦ ਮੇਰੇ ਵੱਲ ਅੱਖਾਂ ਹੀ ਅੱਖਾਂ ਵਿੱਚ ਆਖਿਆ ਕਿ ਬਜ਼ੁਰਗਾਂ ਨੂੰ ਧਿਆਨ ਨਾਲ ਲੈ ਜਾਇਓ। ਜਦੋਂ ਅਸੀਂ ਵਾਪਸ ਪੌੜੀਆਂ ਉਤਰਨ ਲੱਗੇ ਤਾਂ ਉਹਨਾਂ ਨੇ ਮੇਰਾ ਹੱਥ ਝਟਕ ਦਿੱਤਾ। ਕਹਿੰਦੇ, ਮੈਂ ਤਾਂ ਅਜੇ ਵੀ ਖਾਲ ਟੱਪ ਜਾਂ, ਇਹ ਕੀ ਸਮਝੂ। ਬਾਦਲ ਸਾਹਿਬ ਦੇ ਨਾਲ ਆਪਣੀਆਂ ਸਿਆਸੀ ਵਿਚਾਰਧਾਰਕ ਵਿਰੋਧਤਾਈਆਂ ਨੂੰ ਕੰਵਲ ਸਾਹਿਬ ਆਪਣੇ ਅੰਦਾਜ਼ ਵਿੱਚ ਸਰੀਰਕ ਢੰਗ ਨਾਲ ਪ੍ਰਗਟਾਉਣਾ ਚਾਹੁੰਦੇ ਸੀ ਕਿ ਮੈਂ ਕਿਸੇ ਅੱਗੇ ਝੁਕਣ ਵਾਲਾ ਨਹੀਂ ਹਾਂ, ਮੈਂ ਤਣ ਕੇ ਤੁਰਨਾ ਜਾਣਦਾ ਹਾਂ, ਮੈਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਹੈ। ਇਸ ਵਿਰੋਧਤਾਈ ਦਾ ਇੱਕ ਪਿਛੋਕੜ ਕੁਝ ਇਸ ਤਰ੍ਹਾਂ ਦਾ ਵੀ ਸੀ ਕਿ ਉਸਨੇ ਨਕਸਲਬਾੜੀ ਲਹਿਰ ਬਾਰੇ ਲਹੂ ਦੀ ਲੋ ਨਾਵਲ ਲਿਖਿਆ, ਜਿਸ ਉੱਪਰ ਪੰਜਾਬ ਸਰਕਾਰ ਦਾ ਨਾਮ ਉਸਨੇ ਇਹ ਕਹਿ ਕੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਮੈਂ ਅਕਾਲ ਤਖਤ ਤੇ ਖਲੋ ਕੇ ਪੁਲਿਸ ਵੱਲੋਂ ਝੂਠੇ ਮੁਕਾਬਲਿਆਂ ਵਿੱਚ ਨਕਸਲਬਾੜੀ ਕਹਿ ਕੇ ਮਾਰੇ ਨੌਜਵਾਨਾਂ ਦੀ ਲਿਸਟ ਦੇਣ ਨੂੰ ਤਿਆਰ ਹਾਂ। ਪਹਿਲਾਂ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। jaswant singh kanwal ਵਿੱਚ ਕੇਵਲ ਅੜਬਾਈ ਹੀ ਨਹੀਂ, ਲੋੜ ਪੈਣ ਤੇ ਨਰਮਾਈ ਵੀ ਬਹੁਤ ਸੀ। ਯਾਨੀ ਕਿ ਮੁੰਡਾ ਖੰਡ ਦਾ ਕੜਾਹ ਬਣ ਜਾਵੇ ਆਪਣੇ ਮਤਲਬ ਨੂੰ, ਉਵੇਂ ਜਿਵੇਂ ਜੱਟ ਦਾ ਮੂੰਹ ਕੁਹਾੜੇ ਨਾਲ ਪਾਟਿਆ ਹੁੰਦਾ ਪਰ ਪਟਵਾਰੀ ਅੱਗੇ ਮੋਮ ਬਣ ਜਾਂਦਾ ਹੈ। ਲਾਲਾ ਲਾਜਪਤ ਰਾਏ ਦੇ ਨਾਨਕੇ ਢੁੱਡੀ ਸੀ। ਲਾਲਾ ਲਾਜਪਤ ਰਾਏ ਨੂੰ ਕੁਝ ਪੁਰਾਣੇ ਕਾਮਰੇਡ ਤਾਂ ਇਸ ਕਰਕੇ ਨਹੀਂ ਚੰਗਾ ਸਮਝਦੇ ਸੀ ਕਿ ਉਸ ਦੀ ਮੌਤ ਪੁਲਿਸ ਦੀਆਂ ਲਾਠੀਆਂ ਨਾਲ ਨਹੀਂ, ਸਗੋਂ ਹਾਰਟ ਅਟੈਕ ਨਾਲ ਹੋਈ ਸੀ। ਵੈਸੇ ਵੀ ਕਥਿਤ ਰੂਪ ਵਿੱਚ ਉਸ ਉੱਪਰ ਫੰਡਾਂ ਦੀ ਹੇਰਾਫੇਰੀ ਕਰਨ ਦਾ ਦੋਸ਼ ਲੱਗਦਾ ਸੀ, ਜਦੋਂ ਕਿ ਸਿੱਖੀ ਸੋਚ ਵਾਲੇ ਉਸ ਨੂੰ ਹਿੰਦੂ ਮਹਾਸਭਾ ਦਾ ਪ੍ਰਧਾਨ ਹੋਣ ਕਰਕੇ ਫਿਰਕਾ ਪ੍ਰਸਤ ਸਮਝਦੇ ਸੀ।
ਇਹਨਾਂ ਦੋਹਾਂ ਇਲਜ਼ਾਮਾਂ ਦੇ ਬਾਵਜੂਦ ਇਹ ਗੱਲ ਵੀ ਸੱਚੀ ਸੀ ਕਿ ਸਾਈਮਨ ਕਮਿਸ਼ਨ ਦੇ ਵਿਰੋਧ ਵਿੱਚ ਲਾਲਾ ਲਾਜਪਤ ਰਾਏ ਮੌਜੂਦ ਸੀ। ਭਾਵੇਂ ਵਿਅੰਗ ਵਿੱਚ ਆਖਿਆ ਜਾਂਦਾ ਹੈ ਕਿ ਲਾਲਾ ਧੁੱਪ ਤੋਂ ਬਚਣ ਲਈ ਛਤਰੀ ਲੈ ਕੇ ਗਿਆ ਸੀ ਅਤੇ ਉਸ ਸਮੇਂ ਲਾਠੀਚਾਰਜ ਵੀ ਹੋਇਆ। ਭਗਤ ਸਿੰਘ ਅਤੇ ਉਸ ਦੇ ਸਾਥੀਆਂ ਦਾ ਐਕਸ਼ਨ ਅੰਗਰੇਜ਼ ਸਾਮਰਾਜ ਦੇ ਹਰ ਕਿਸਮ ਦੇ ਜ਼ੁਲਮ ਵਿਰੁੱਧ ਸੀ, ਪਰ ਇਸ ਦਾ ਤਤਕਾਲੀ ਕਾਰਨ ਤਾਂ ਇਹੀ ਘਟਨਾ ਬਣੀ ਸੀ। ਸਰਕਾਰ ਤੋਂ ਕਾਲਜ ਬਣਾਉਣ ਲਈ ਗ੍ਰਾਂਟ ਲੈਣ ਖਾਤਰ jaswant singh kanwal ਹੋਰਾਂ ਨੇ ਲਾਲੇ ਦਾ ਨਾਂ ਵਰਤਿਆ, ਭਾਵ ਕਾਲਜ ਦਾ ਨਾਂ ਲਾਲਾ ਲਾਜਪਤ ਰਾਏ ਮੈਮੋਰੀਅਲ ਕਾਲਜ ਰੱਖਿਆ। ਲਾਲੇ ਦੇ ਵਿਰੋਧੀ ਇਸ ਨੂੰ ਠੀਕ ਨਹੀਂ ਸਮਝਦੇ ਸੀ, ਪਰ ਕੰਵਲ ਇਸ ਨੂੰ ਗਲਤ ਨਹੀਂ ਸਮਝਦਾ ਸੀ। ਉਹ ਲਾਲੇ ਦੇ ਕੱਚਾ ਜਾਂ ਪੱਕਾ ਦੇਸ਼ ਭਗਤ ਹੋਣ ਬਾਰੇ ਤਾਂ ਕੋਈ ਦਲੀਲ ਹੀ ਨਹੀਂ ਦਿੰਦਾ, ਪਰ ਉਸ ਦਾ ਨਾਂ ਵਰਤ ਕੇ ਸਰਕਾਰੀ ਗਾਂ ਚੋਣ ਦਾ ਮੁਹਾਵਰਾ ਜ਼ਰੂਰ ਵਰਤ ਲੈਂਦਾ ਹੈ। ਇਹੀ ਸ਼ਾਇਦ ਉਸ ਦੀ ਜੱਟ ਵਿੱਦਿਆ ਹੈ, ਉਸ ਦੀ ਵਿਹਾਰਕ ਅਕਲ ਹੈ। ਜੱਟ ਮਚਲਾ ਖੁਦਾ ਨੂੰ ਲੈ ਗਏ ਚੋਰ। ਇਹ ਉਸ ਦੀ ਵਿਹਾਰਕ ਅਕਲ ਦਾ ਹੀ ਪ੍ਰਤਾਪ ਹੈ ਕਿ ਕਾਲਜ ਬਣਿਆ, ਉੱਥੋਂ ਹਜ਼ਾਰਾਂ ਵਿਦਿਆਰਥੀਆਂ ਨੇ ਵਿੱਦਿਆ ਪ੍ਰਾਪਤ ਕੀਤੀ, ਜੋ ਰੁਜ਼ਗਾਰ ਸਿਰ ਹੀ ਨਹੀਂ ਹੋਏ, ਸਗੋਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਨਾਮ ਕਮਾਇਆ। ਇੱਕ ਹੋਰ ਗੱਲ, jaswant singh kanwal ਨੇ ਮਿਹਣਾ ਮਾਰ ਕੇ ਖੇਡ ਲੇਖਕ ਸਰਵਣ ਸਿੰਘ ਨੂੰ ਦਿੱਲੀ ਤੋਂ ਪੱਟ ਕੇ ਢੁੱਡੀਕੇ ਲਿਆਂਦਾ ਤੇ ਉਸ ਦਾ ਨਾਂ ਸਦਾ ਸਦਾ ਲਈ ਢੁੱਡੀਕੇ ਜੁੜਿਆ। ਉਸ ਦੇ ਵੱਡੇ ਕੰਮਾਂ ਵਿੱਚ ਕਾਲਜ ਬਣਾਉਣਾ ਹੀ ਨਹੀਂ, ਦੇਸ਼ ਵੰਡ ਸਮੇਂ ਫਿਰਕੂ ਟੋਲਿਆਂ ਖਿਲਾਫ ਖੜ੍ਹਨਾ, ਕਿਸੇ ਸਮੇਂ ਪੰਜਾਬੀ ਨੂੰ ਦੇਵਨਾਗਰੀ ਵਿੱਚ ਲਿਖਣ ਦੀ ਚਾਲ ਨਾਕਾਮ ਕਰਨੀ ਅਤੇ ਸਾਹਿਤ ਸਭਾਵਾਂ ਦੀਆਂ ਸਰਗਰਮੀਆਂ ਚਲਾਉਣਾ ਵੀ ਹੈ। ਬਲਰਾਜ ਸਾਹਨੀ ਵਰਗੇ ਢੁੱਡੀਕੇ ਆ ਕੇ ਰਹਿ ਜਾਂਦੇ। ਬਾਵਾ ਬਲਵੰਤ ਯਾਦਗਾਰੀ ਅਤੇ ਜਸਵੰਤ ਕੌਰ ਗਿੱਲ ਅਵਾਰਡ ਵੀ ਉਸ ਦੀ ਪਹਿਲਕਦਮੀ ਅਤੇ ਸਰਪ੍ਰਸਤੀ ਹੇਠ ਸ਼ੁਰੂ ਹੋਏ। ਉਸ ਨੇ ਇਲਾਕੇ ਵਿੱਚ ਸਾਹਿਤਕ, ਸੱਭਿਆਚਾਰਕ ਅਤੇ ਖੇਡਾਂ ਦਾ ਮਾਹੌਲ ਬਣਾਇਆ। ਕੰਵਲ ਦਾ ਵਿਵਾਦਾਂ ਨਾਲ ਹਮੇਸ਼ਾ ਨਾਤਾ ਰਿਹਾ ਹੈ। ਸਾਡੇ ਇਲਾਕੇ ਦੀ ਸਾਹਿਤ ਸਭਾ ਨੇ ਕੰਵਲ ਨੂੰ ਬੁਲਾਇਆ ਹੋਇਆ ਸੀ। ਨਕਸਲਬਾੜੀ ਰਾਜਸੀ ਲਹਿਰ ਦਾ ਤੇਜ਼ ਮੱਠਾ ਪੈ ਗਿਆ ਸੀ ਤੇ ਖਾੜਕੂ ਲਹਿਰ ਅਜੇ ਉੱਠੀ ਹੀ ਨਹੀਂ ਸੀ। ਅਜੇ ਜਨਤਕ ਅਤੇ ਸਾਹਿਤਕ ਸਰਗਰਮੀਆਂ ਵਿੱਚ ਖੱਬੇ ਪੱਖੀਆਂ ਦੀ ਚੜ੍ਹਤ ਸੀ ਅਤੇ ਉਹਨਾਂ ਦੇ ਆਪਸ ਵਿੱਚ ਸਿੰਗ ਫਸੇ ਰਹਿੰਦੇ ਸੀ। ਸਾਹਿਤ ਸਭਾ ਨੇ jaswant singh kanwal ਨੂੰ ਬੁਲਾਇਆ ਹੋਇਆ ਸੀ, ਪਰ ਇੱਕ ਧਿਰ ਅੰਦਰ ਖਾਤੇ ਕੰਵਲ ਦਾ ਘੁਸਰ-ਮੁਸਰ ਦੇ ਰੂਪ ਵਿੱਚ ਵਿਰੋਧ ਕਰ ਰਹੀ ਸੀ। ਉਸ ਸਮੇਂ ਕੇ.ਐਲ. ਗਰਗ ਦਾ ਨਾਵਲ ਦਰਅਸਲ ਛਪ ਚੁੱਕਿਆ ਸੀ, ਜਿਸ ਬਾਰੇ ਮਸ਼ਹੂਰ ਸੀ ਕਿ ਇਸ ਨਾਵਲ ਦੀ ਕਹਾਣੀ ਅਸਲ ਵਿੱਚ ਕੰਵਲ ਦੀ ਧੀ ਵੱਲੋਂ ਰਾਮਗੜ੍ਹੀਆ ਬਰਾਦਰੀ ਦੇ ਮੁੰਡੇ ਨਾਲ ਵਿਆਹ ਕਰਵਾਉਣ ਦੇ ਫੈਸਲੇ ਕਾਰਨ ਅਣਖ ਖਾਤਰ ਕਤਲ ਕਰ ਦੇਣ ਦੀ ਸੱਚੀ ਘਟਨਾ ਤੇ ਆਧਾਰਿਤ ਹੈ। ਮੈਨੂੰ ਯਾਦ ਹੈ, ਕੰਵਲ ਸਮਾਗਮ ਵਿੱਚ ਆਪਣੀ ਲਿਖਤ ਦੇ ਹੱਕ ਵਿੱਚ ਗੜਕੇ ਨਾਲ ਬੋਲਿਆ, ਪਰ ਇਸ ਮਸਲੇ ਤੇ ਚੁੱਪ ਵੱਟੀ ਰੱਖੀ, ਕਿਉਂਕਿ ਸਟੇਜ ਤੇ ਕਿਸੇ ਨੇ ਇਹ ਗੱਲ ਉਠਾਈ ਵੀ ਨਹੀਂ ਸੀ। ਬਾਅਦ ਵਿੱਚ ਉਸਨੇ ਸਮਤਾ ਰਸਾਲੇ ਵਿੱਚ ਇੱਕ ਮੁਲਾਕਾਤ ਦੌਰਾਨ ਆਪਣੀ ਸੰਖੇਪ ਸਫਾਈ ਇਉਂ ਦਿੱਤੀ ਸੀ: ਮੇਰੀ ਉਹ ਲੜਕੀ ਉਸ ਮੁੰਡੇ ਨੂੰ ਪਿਆਰ ਕਰਦੀ ਸੀ ਜਿਹੜਾ ਵਿਦੇਸ਼ ਵਿੱਚ ਰਹਿੰਦਾ ਸੀ। ਲੜਕੀ ਦੀ ਮਰਜ਼ੀ ਅਨੁਸਾਰ ਵਿਆਹ ਉਸ ਲੜਕੇ ਨਾਲ ਕੀਤਾ ਗਿਆ। ਬਾਅਦ ਵਿੱਚ ਲੜਕੀ ਅਤੇ ਲੜਕੇ ਦੀ ਆਪਸ ਵਿੱਚ ਅਣਬਣ ਹੋ ਗਈ। ਲੜਕੀ ਦੇ ਇੱਧਰ ਇੱਕ ਰਾਮਗੜ੍ਹੀਏ ਮੁੰਡੇ ਨਾਲ ਸੰਬੰਧ ਬਣ ਗਏ। ਉਸ ਨੇ ਮੈਨੂੰ ਆਖਿਆ, ਬਾਪੂ ਜੀ, ਮੈਂ ਇਸ ਮੁੰਡੇ ਨਾਲ ਮੈਰਿਜ ਕਰਵਾਉਣੀ ਹੈ। ਲੜਕੀ ਦੀ ਮਾਨਸਿਕ ਸਥਿਤੀ ਨੂੰ ਸਮਝਿਆ। ਮੈਂ ਲੜਕੀ ਨੂੰ ਪਹਿਲੇ ਮੁੰਡੇ ਕੋਲੋਂ ਤਲਾਕ ਲੈ ਕੇ ਦਿੱਤਾ। ਮੈਨੂੰ ਨਾਵਲ ਛਪਵਾਉਣ ਲਈ ਸਿੰਗਾਪੁਰ ਜਾਣਾ ਪਿਆ। ਬਾਅਦ ਵਿੱਚ ਮੇਰੀ ਲੜਕੀ ਨੇ ਰਾਮਗੜ੍ਹੀਏ ਮੁੰਡੇ ਨਾਲ ਵਿਆਹ ਕਰਾਉਣ ਲਈ ਕਾਰਡ ਛਪਵਾਏ। ਸਾਡੇ ਕਿਸੇ ਰੂੜੀਵਾਦੀ ਵਿਚਾਰਾਂ ਵਾਲੇ ਨਜ਼ਦੀਕੀ ਨੇ ਪ੍ਰੈਸਟੀਜ ਇਸ਼ੂ ਅਧੀਨ ਕੁੜੀ ਨੂੰ ਕਤਲ ਕਰ ਦਿੱਤਾ। ਉਸ ਕਾਤਲ ਨਾਲ ਹੁਣ ਸਾਡੇ ਉੱਕਾ ਹੀ ਸੰਬੰਧ ਨਹੀਂ। ਇਸ ਬਾਰੇ ਮੇਰੇ ਸਿਆਸੀ ਵਿਰੋਧੀਆਂ ਨੇ ਜਿਹੜਾ ਗਲਤ ਪ੍ਰਚਾਰ ਕੀਤਾ ਹੈ, ਮੈਂ ਉਸ ਨੂੰ ਬਕਵਾਸ ਸਮਝਦਾ ਹਾਂ। ਮੈਂ ਪਿਆਰ ਅਤੇ ਆਜ਼ਾਦੀ ਦਾ ਮਦਈ ਹਾਂ। ਕੰਵਲ ਨੇ ਇਸ ਗੱਲ ਨੂੰ ਪੁੰਨਿਆ ਦੇ ਚਾਨਣ ਵਿੱਚ ਕੁਝ ਵਧੇਰੇ ਵਿਸਥਾਰ ਨਾਲ ਦੱਸਿਆ ਹੈ ਕਿ ਕਾਤਲ ਕੋਈ ਹੋਰ ਨਹੀਂ, ਉਸ ਦਾ ਸਕਾ ਭਤੀਜਾ ਹੀ ਸੀ। ਇਸ ਸਾਰੀ ਸਥਿਤੀ ਨੂੰ ਸਿਆਸੀ ਅਤੇ ਵਿਚਾਰਧਾਰਕ ਪੱਖੋਂ ਨਹੀਂ ਸਮਝਿਆ ਜਾ ਸਕਦਾ ਸੀ। ਉਹੀ ਸਮਝ ਸਕਦੇ ਸਨ ਜਿਹੜੇ ਪਿੰਡ ਵਿੱਚ ਰਹਿੰਦੇ ਹਨ, ਜਿੱਥੋਂ ਦਾ ਭਾਰੂ ਸੱਭਿਆਚਾਰ ਵਾਲੇ ਪਿੰਡੋਂ ਬਾਹਰ, ਜਾਤ ਅੰਦਰ ਅਤੇ ਗੋਤ ਬਾਹਰ ਵਿਆਹ ਨੂੰ ਅਣਖ ਇੱਜ਼ਤ ਦਾ ਮਸਲਾ ਬਣਾ ਲੈਂਦੇ ਹਨ। ਖਾੜਕੂਆਂ ਦੀ ਹਮਾਇਤ ਕਾਰਨ ਬਹੁਤ ਸਾਰੇ ਖੱਬੀ ਪੱਖੀ ਲੋਕ ਕੰਵਲ ਤੇ ਔਖੇ ਸਨ। ਫਿਰ ਵੀ ਲੇਖਣੀ ਵਿੱਚ ਵੱਡਾ, ਉਮਰ ਪੱਖੋਂ ਵੀ ਵੱਡਾ ਲੇਖਕ ਹੋਣ ਕਰਕੇ ਅਤੇ ਵਿਚਾਰਧਾਰਕ ਤੌਰ ਤੇ ਇਮਾਨਦਾਰ ਹੋਣ ਕਰਕੇ ਸਾਰੇ ਸਤਿਕਾਰ ਵੀ ਕਰਦੇ ਸਨ। ਲੁਧਿਆਣਾ ਸਾਹਿਤ ਅਕੈਡਮੀ ਦੀਆਂ ਇਲੈਕਸ਼ਨਾਂ ਸਨ। ਕੰਵਲ ਉੱਥੇ ਵੋਟ ਪਾਉਣ ਆਇਆ ਹੋਇਆ ਸੀ। ਮੇਰੇ ਕੋਲ ਪੰਜਾਬੀ ਵਿਭਾਗ ਦੇ ਮੁਖੀ ਦੀ ਜ਼ਿੰਮੇਵਾਰੀ ਸੀ। ਮੇਰਾ ਮਨ ਸੀ ਕਿ ਕੰਵਲ ਦਾ ਰੂਬਰੂ ਕਰਵਾਇਆ ਜਾਵੇ, ਪਰ ਮੈਨੂੰ ਡਰ ਸੀ ਕਿ ਪ੍ਰਵਾਸੀ ਮਜ਼ਦੂਰਾਂ ਦੇ ਵਿਰੋਧ ਵਾਲਾ ਤਵਾ ਲਾ ਕੇ ਜਾਵੇਗਾ, ਭਾਵ ਭਈਆਂ ਨੂੰ ਗਾਲ੍ਹਾਂ ਕੱਢੇਗਾ। ਮੈਨੂੰ ਲੱਗਦਾ ਸੀ ਕਿ ਉਹ ਵਿਚਾਰੇ ਤਾਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦੇ ਹਨ, ਜਿਵੇਂ ਅਸੀਂ ਵਿਦੇਸ਼ਾਂ ਵਿੱਚ ਜਾ ਕੇ ਧਨ ਕਮਾਉਂਦੇ ਹਾਂ, ਅਸੀਂ ਵਿਦੇਸ਼ਾਂ ਵਿੱਚ ਜਾ ਕੇ ਪੰਜਾਬੀ ਸੱਭਿਆਚਾਰ ਦਾ ਢੋਲ ਵਜਾਉਂਦੇ ਹਾਂ।
ਪ੍ਰਵਾਸੀ ਤਾਂ ਸੁਰਜੀਤ ਪਾਤਰ ਦੀ ਨਜ਼ਮ ਦੀ ਪਾਤਰ ਨੰਦ ਕਿਸ਼ੋਰ ਦੀ ਬੇਟੀ ਮਾਧੁਰੀ ਵਾਂਗ ਊੜਾ ਆੜਾ ਸਿੱਖਦੇ ਹਨ। ਮੈਂ ਮਲਵਈਆਂ ਵਾਲੇ ਮੋਹ ਨਾਲ ਆਖਿਆ, ਪਟਿਆਲੇ ਆਓ, ਸਾਡੇ ਵਿਦਿਆਰਥੀਆਂ ਨੂੰ ਮਿਲਿਓ, ਪਰ ਕਿਤੇ ਭਈਆਂ ਵਾਲਾ ਕੁੱਤਾ ਨਾ ਫਸਾ ਕੇ ਬਹਿ ਜਿਓ। ਕੰਵਲ ਕੋਈ ਵਾਅਦਾ ਕਰਨ ਤੋਂ ਮੁੱਕਰ ਗਿਆ, ਨਾ ਬਈ, ਨਹੀਂ ਸੱਦਣਾ ਤਾਂ ਨਾ ਸੱਦ, ਸੱਚੀ ਗੱਲ ਤਾਂ ਆਖਾਂਗੇ। ਜੇ ਕੰਵਲ ਨੂੰ ਆਪਣੀ ਗੱਲ ਸੱਚੀ ਲੱਗਦੀ ਸੀ ਤਾਂ ਮੈਨੂੰ ਵੀ ਆਪਣੇ ਸਹੀ ਹੋਣ ਦਾ ਭਰਮ ਸੀ, ਸੋ ਪ੍ਰੋਗਰਾਮ ਨਾ ਬਣ ਸਕਿਆ। ਭਾਰਤ ਨਵਾਂ-ਨਵਾਂ ਵਿਸ਼ਵੀਕਰਨ ਦੀ ਮਾਰ ਹੇਠ ਆਇਆ ਸੀ ਤਾਂ ਸੈਮਸੰਗ ਵਾਲਿਆਂ ਨੇ ਆਪਣੀ ਮੰਡੀ ਦੇ ਵਿਸਥਾਰ ਲਈ, ਲੋਕਾਂ ਵਿੱਚ ਭੱਲ ਬਣਾਉਣ ਲਈ ਭਾਰਤੀ ਸਾਹਿਤ ਅਕੈਡਮੀ ਨਾਲ ਰਲ ਕੇ ਇੱਕ ਵੱਡਾ ਸਾਹਿਤਕ ਇਨਾਮ ਦੇਣ ਦੀ ਯੋਜਨਾ ਬਣਾਈ। ਉਸ ਸਮੇਂ ਮਰਹੂਮ ਸਤਿੰਦਰ ਸਿੰਘ ਨੂਰ ਭਾਰਤੀ ਸਾਹਿਤ ਅਕੈਡਮੀ ਦੇ ਕਰਤਾ ਧਰਤਾ ਸਨ। ਉਹਨਾਂ ਨੇ ਖਿੱਚ ਧੂਹ ਕੇ ਪਹਿਲਾਂ ਤਾਂ ਸਾਰੀਆਂ ਭਾਰਤੀ ਭਾਸ਼ਾਵਾਂ ਲਈ ਇਨਾਮ ਦੀ ਘੋਸ਼ਣਾ ਕਰਵਾਈ ਤੇ ਮੁੜ ਕੇ ਪਹਿਲੇ ਸਾਲ ਲਈ ਹੀ ਚੁਣੀਆਂ ਜਾਣ ਵਾਲੀਆਂ 8 ਭਾਰਤੀ ਭਾਸ਼ਾਵਾਂ ਵਿੱਚ ਪੰਜਾਬੀ ਸ਼ਾਮਲ ਕਰਵਾਈ। ਦਾਸ ਨੂੰ ਉਸ ਜਿਊਰੀ ਦਾ ਮੈਂਬਰ ਬਣਨ ਦਾ ਮਾਣ ਬਖਸ਼ਿਆ। ਸਾਡੇ ਲਈ ਸੁਨਹਿਰੀ ਮੌਕਾ ਸੀ ਤੇ ਅਸੀਂ ਆਪਣੇ ਸਰਮੌਰ ਨਾਵਲਕਾਰ ਦੀ ਪਗੜੀ ਵਿੱਚ ਇੱਕ ਹੋਰ ਖੰਭ ਟੰਗੀਏ। ਸ਼ਾਇਦ ਓਨੀ ਖੁਸ਼ੀ ਸਾਨੂੰ ਕਿਸੇ ਹੋਰ ਜਿਊਰੀ ਦਾ ਮੈਂਬਰ ਬਣ ਕੇ ਕਦੇ ਨਹੀਂ ਮਿਲੀ ਜਿੰਨੀ ਉਸ ਜਿਊਰੀ ਦਾ ਮੈਂਬਰ ਬਣ ਕੇ ਮਿਲੀ ਸੀ। ਇੱਕ ਵਾਰ ਮੈਂ lokgeet ਵਾਲੇ ਹਰੀਸ਼ ਜੈਨ ਕੋਲ 34 ਸੈਕਟਰ ਵਾਲੇ ਉੱਪਰਲੀ ਮੰਜ਼ਿਲ ਵਿੱਚ ਸਥਿਤ ਦਫ਼ਤਰ ਵਿੱਚ ਬੈਠਾ ਸੀ। ਅਚਾਨਕ ਸਾਹੋ ਸਾਹੀ ਹੋਏ ਕੰਵਲ ਸਾਹਿਬ ਪਹੁੰਚੇ। ਉਸ ਦਿਨ ਬਿਜਲੀ ਨਾ ਹੋਣ ਕਰਕੇ ਲਿਫਟ ਬੰਦ ਸੀ। ਥੋੜ੍ਹੀ ਦੇਰ ਇੱਧਰ ਉੱਧਰ ਦੀਆਂ ਗੱਲਾਂ ਤੋਂ ਬਾਅਦ ਮੈਂ ਪੁੱਛਿਆ, ਕਿਵੇਂ ਆਏ ਹੋ? ਕੰਵਲ ਦਾ ਉੱਤਰ ਸੀ, ਲੈਣੇਦਾਰ ਹਾਂ, ਲੈਣਾ ਲੈਣ ਆਇਆ ਹਾਂ। ਹਰੀਸ਼ ਜੈਨ ਨੇ ਕੰਵਲ ਦੇ ਨਵੇਂ ਪੁਰਾਣੇ ਨਾਵਲ ਛਾਪੇ ਸੀ। ਉਹ ਉਹਨਾਂ ਦੀ ਰਾਇਲਟੀ ਦਾ ਹਿਸਾਬ ਕਰਨ ਆਇਆ ਸੀ। ਉਸ ਦੇ ਬੋਲਾਂ ਵਿੱਚ ਸਵੈ ਵਿਸ਼ਵਾਸ ਦਾ ਗਰੂਰ ਸੀ, ਜਿਵੇਂ ਤਕੜਾ ਜੱਟ ਭਰਵੀਂ ਫਸਲ ਮੰਡੀ ਵਿੱਚ ਸੁੱਟ ਕੇ ਆੜ੍ਹਤੀਏ ਦੀ ਦੁਕਾਨ ਵਿੱਚ ਬੈਠਾ ਹਿਸਾਬ ਕਰਨ ਬੈਠਾ ਹੋਵੇ। ਉਸ ਨੂੰ ਆਪਣੀ ਲੇਖਣੀ ਅਤੇ ਪਾਠਕਾਂ ਉੱਪਰ ਭਰੋਸਾ ਹੈ। ਉਹ ਜੱਬੇ ਨਾਲ ਰਾਇਲਟੀ ਮੰਗਦਾ ਹੈ। ਉਸ ਦੀਆਂ ਲਿਖਤਾਂ ਦੀ ਮੰਗ ਹੋਣ ਕਰਕੇ ਪ੍ਰਕਾਸ਼ਕ ਰਾਇਲਟੀ ਦਿੰਦੇ ਹਨ। ਇਹ ਸਿਲਸਿਲਾ ਪਹਿਲੀ ਕਿਤਾਬ ਤੋਂ ਲੈ ਕੇ ਹੁਣ ਤੱਕ ਦੀ ਛਪੀ ਆਖਰੀ ਕਿਤਾਬ ਤੱਕ ਚੱਲਿਆ ਆਉਂਦਾ ਹੈ। ਪੰਜਾਬੀ ਵਿੱਚ ਬੂਟਾ ਸਿੰਘ ਸ਼ਾਦ ਅਤੇ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਵੱਡੀ ਰਾਇਲਟੀ ਲੈਣ ਵਾਲੇ ਸਾਰੇ ਲੋਕਾਂ ਨੇ ਪ੍ਰਚਲਿਤ ਵਧੇਰੇ ਲਿਖਿਆ, ਪਰ ਕੰਵਲ ਸਾਹਿਬ ਸਾਹਿਤਕ ਵੀ ਹੈ, ਲੋਕ ਪ੍ਰਚਲਿਤ ਵੀ ਹੈ ਅਤੇ ਲੋਕ ਪੱਖੀ ਵੀ ਹੈ।
ਇਹ ਵੀ ਬੜੀ ਦਿਲਚਸਪ ਗੱਲ ਹੈ ਕਿ jaswant singh kanwal ਨੇ ਚਾਰਾਂ ਧੀਆਂ ਨੂੰ ਵਿਗਿਆਨ ਦੀ ਸਿੱਖਿਆ ਦਵਾਈ, ਉਹ ਸਾਹਿਤ ਵੱਲ ਨਹੀਂ ਆਈਆਂ। ਪੁੱਤਰ ਸਰਬਜੀਤ ਪਿਤਾ ਦਾ ਖਿਆਲ ਤਾਂ ਰੱਖਦਾ ਹੈ, ਪਰ ਉਹ ਨਾ ਸਾਹਿਤ ਰਚਦਾ ਹੈ ਤੇ ਨਾ ਹੀ ਉਸ ਦੀ ਸਾਹਿਤ ਵਿੱਚ ਬਹੁਤੀ ਰੁਚੀ ਹੈ। jaswant singh kanwal ਦੀ ਕਲਾਤਮਕ ਵਿਰਾਸਤ ਨੂੰ ਤਾਂ ਉਸ ਦੇ ਭਾਣਜੇ ਪ੍ਰਸਿੱਧ ਫਿਲਮਕਾਰ ਮਨਮੋਹਨ ਅਤੇ ਦੋਹਤੇ ਸਮੇਲ ਸਿੰਘ ਸਿੱਧੂ ਨੇ ਹੀ ਅੱਗੇ ਤੋਰਿਆ ਹੈ। ਮਨਮੋਹਨ ਜੀ ਤਾਂ ਦ੍ਰਿਸ਼ ਮਾਧਿਅਮ ਦੇ ਬੰਦੇ ਹਨ। ਉਹਨਾਂ ਨੇ ਹਿੰਦੀ ਫਿਲਮਾਂ ਨੂੰ ਕੈਮਰਾਮੈਨ ਵਜੋਂ ਬੜੀ ਕਲਾਤਮਕ ਉਚਾਈ ਤੇ ਪਹੁੰਚਾਇਆ ਹੈ, ਪਰ ਪੰਜਾਬੀ ਫਿਲਮਾਂ ਵਿੱਚ ਤਾਂ ਵੱਡੀ ਤਬਦੀਲੀ ਲਿਆਂਦੀ, ਨਵਾਂ ਟ੍ਰੈਂਡ ਸੈੱਟ ਕੀਤਾ। ਸਮੇਲ ਸਿੰਘ ਦੀ ਸ਼ੈਲੀ ਉੱਪਰ ਕੰਵਲ ਦਾ ਖਾਸਾ ਪ੍ਰਭਾਵ ਹੈ। ਭਾਵੇਂ ਤੁਸੀਂ ਹੀਰ ਵੰਨਾ ਪੰਜਾਬ ਅਤੇ ਧਰਮ ਯੁੱਧ ਦੀ ਸੇਧ ਪੈਂਫਲੇਟ ਪੜ੍ਹ ਕੇ ਵੇਖਿਓ। ਕੰਵਲ ਜਦੋਂ ਮਲਾਇਆ ਰਹਿੰਦਾ ਸੀ ਤਾਂ ਇੱਕ ਚੀਨਣ ਦੇ ਪਿਆਰ ਵਿੱਚ ਗ੍ਰਿਫਤਾਰ ਵੀ ਹੋਇਆ ਸੀ, ਪਰ ਚੀਨਣ ਪੰਜਾਬ ਆਉਣ ਲਈ ਤਿਆਰ ਨਾ ਹੋਈ ਅਤੇ ਸਾਡਾ ਬਾਈ ਸਦਾ ਲਈ ਉੱਥੇ ਰਹਿਣ ਲਈ ਨਾ ਮੰਨਿਆ। ਜੇ ਬਾਈ ਰਹਿ ਵੀ ਜਾਂਦਾ ਤਾਂ ਪੰਜਾਬੀ ਨਾਵਲ ਲੰਮਾ ਸਮਾਂ ਮਲਵਈਆਂ ਦੇ ਪਿਆਰ ਤੋਂ ਵਾਂਝਾ ਰਹਿੰਦਾ, ਪਰ ਜੇ ਚੀਨਣ ਪੰਜਾਬ ਆ ਜਾਂਦੀ। ਪਰ ਛੱਡੋ, ਇਹ ਤਾਂ ਕਿਆਸ ਰਾਈਆਂ ਨੇ, ਐਵੇਂ ਗਲਪੀ ਗੱਲਾਂ ਨੇ। ਅਸਲ ਗੱਲ ਤਾਂ ਇਹ ਹੈ ਕਿ ਹੁਣ ਤੁਹਾਨੂੰ ਵਾਰਤਕ ਸ਼ੈਲੀ ਦੇ ਦਰਸ਼ਨ ਕਰਵਾਉਣੇ ਹਨ ਅਤੇ ਨਾਲ ਦੀ ਨਾਲ ਹੀ ਉਸ ਦੇ ਤੋੜ ਚੜ੍ਹੇ ਪੱਕੇ ਇਸ਼ਕ ਦੀ ਗਾਥਾ ਵੀ ਆ ਜਾਣੀ ਹੈ। ਮੇਰੀ ਵਿਥਿਆ ਪੁੰਨਿਆਂ ਦੇ ਚਾਨਣ ਵਿੱਚੋਂ ਦੂਜੇ ਵਿਆਹ ਦੇ ਫੈਸਲੇ ਵਾਲਾ ਭਾਗ ਇਉਂ ਹੈ। ਅਸੀਂ ਇਕੱਠੇ ਕਦੋਂ ਰਹਿਣਾ ਹੈ? ਕੁੜੀਆਂ ਦੇ ਆਖਰੀ ਇਮਤਿਹਾਨ ਹੋ ਰਹੇ ਨੇ। ਉਹਨਾਂ ਦੀ ਨੌਕਰੀ ਕ੍ਰਿਸਚਨ ਹਸਪਤਾਲ ਵਿੱਚ ਪੱਕੀ ਸਮਝੋ। ਮੇਰੀ ਪ੍ਰਿੰਸੀਪਲ ਨਾਲ ਗੱਲ ਹੋ ਚੁੱਕੀ ਹੈ। ਮੈਨੂੰ ਹੁਣ ਤੋਂ ਫ੍ਰੀ ਸਮਝ। ਮੈਂ ਤੇਰੀ ਦੇਣਦਾਰ ਹਾਂ। ਤੂੰ ਇੰਨੇ ਸਾਲ ਮੇਰੀ ਉਡੀਕ ਵਿੱਚ ਸਖਤ ਤਪ ਸਾਧਨਾ ਕੀਤੀ। ਧੁੱਪੇ ਛਾਵੇਂ ਜਿੱਥੇ ਮਰਜ਼ੀ ਖਿਲਾਰ, ਤੇਰਾ ਬੰਦਾ ਸਲੂਟ ਮਾਰੀ ਹਾਜ਼ਰ ਹੈ ਜਨਾਬ। ਮੈਂ ਸੱਜਾ ਹੱਥ ਮੱਥੇ ਨੂੰ ਲਾਇਆ। ਉਸ ਮੇਰਾ ਹੱਥ ਫੜ ਕੇ ਚੁੰਮ ਲਿਆ। ਦੇਖ, ਬਣਿਆ ਬਣਾਇਆ ਘਰ ਹੈ ਚੰਡੀਗੜ੍ਹ। ਆਪਣੀਆਂ ਲੋੜੀਂਦੀਆਂ ਕਿਤਾਬਾਂ ਤੇ ਲਿਖਣ ਦਾ ਸਮਾਨ ਲੈ ਆ। ਇੱਕ ਪੂਰਾ ਕਮਰਾ ਤੇਰੇ ਹਵਾਲੇ। ਹੋਰ ਦੱਸ, ਤੈਨੂੰ ਕੀ ਚਾਹੀਦਾ? ਤੇਰੇ ਬਿਨਾਂ ਕੁਝ ਨਹੀਂ ਚਾਹੀਦਾ। ਪੱਠ ਭੈਣ ਖੇੜੇ। ਪਰ ਮੈਂ ਪਿੰਡ ਨਹੀਂ ਛੱਡਣਾ। ਪਿੰਡ ਪੰਜਾਬ ਦੀ ਆਤਮਾ ਹੈ ਤੇ ਬੱਚਿਆਂ ਅਤੇ ਘਰ ਪਰਿਵਾਰ ਦੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ। ਲੇਖਕ ਲੋਕਾਂ ਨੂੰ ਉਪਦੇਸ਼ ਦੇਵੇ ਤੇ ਆਪ ਜ਼ਿੰਮੇਵਾਰੀਆਂ ਤੋਂ ਭੱਜੇ, ਉਹ ਕੀ ਹੋਇਆ? ਨਫਿੱਟ। ਔਖੀ ਸੁਖਾਲੀ ਤੈਨੂੰ ਹੀ ਪਿੰਡ ਪਹੁੰਚਣਾ ਪਊ।
ਕੁੜੀਆਂ ਆਖਰ ਨੂੰ ਸਹੁਰੇ ਜਾਂਦੀਆਂ ਹੀ ਹਨ। ਮੈਂ ਚੰਡੀਗੜ੍ਹ ਆਇਆ ਤਾਂ ਸਾਰਾ ਜਹਾਨ ਆਖੇਗਾ, ਵੱਡੇ ਡੀਂਗਾਂ ਮਾਰਨ ਵਾਲੇ ਕੰਵਲ ਲਿਖਾਰੀ ਨੂੰ ਇੱਕ ਜਨਾਨੀ ਕੱਢ ਕੇ ਲੈ ਗਈ। ਮੈਂ ਉਸ ਨੂੰ ਰਾਜ਼ੀ ਕਰਨ ਨਾਲ ਹਸਾਉਣਾ ਵੀ ਚਾਹੁੰਦਾ ਸੀ। ਲੋਕ ਇਹ ਨਹੀਂ ਕਹਿਣਗੇ ਕਿ ਕੰਵਲ ਇੱਕ ਡਾਕਟਰਨੀ ਕੱਢ ਲੈ ਆਇਆ। ਮੇਰਾ ਵਾਰ ਰੋਕ ਕੇ ਉਸ ਮੋੜ ਦਿੱਤਾ। ਜਦੋਂ ਤੂੰ ਪਿੰਡ ਦੀ ਬਿਮਾਰ ਨਬਜ਼ ਫੜੀ, ਲੋਕ ਆਖਣਗੇ ਕੰਵਲ ਪਿੰਡ ਤਰਨਤਾਰਨੀ ਲੈ ਆਇਆ। ਗੁਣ ਵਾਲਾ ਬੰਦਾ ਤਾਂ ਦੇਵਤਾ ਹੁੰਦਾ ਹੈ। ਉਹਦੇ ਨਹਿਲੇ ਨਾਲ ਮੇਰਾ ਦਹਿਲਾ ਵੱਡਾ ਸੀ। ਹੋਰ ਸੁਣ, ਪਿੰਡ ਦੇ ਇਲਾਕੇ ਲਈ ਹੈਲਥ ਸੈਂਟਰ ਬਣਵਾਇਆ ਸੀ। ਜੇ ਡਾਕਟਰ ਹਾਜ਼ਰ ਹੋ ਜਾਵੇ, ਦਵਾਈਆਂ ਮੁੱਕੀਆਂ ਹੁੰਦੀਆਂ ਹਨ। ਤੂੰ ਉੱਥੇ ਚੱਲ ਕੇ ਲੋਕਾਂ ਦੀ ਸਸਤੀ ਸੇਵਾ ਕਰੇਂਗੀ, ਤੈਨੂੰ ਲੱਖ ਦੁਆਵਾਂ। ਥੋੜ੍ਹੀ ਬਹੁਤੀ ਸ਼ਾਬਾਸ਼ੀ ਮੈਨੂੰ ਵੀ ਮਿਲ ਜਾਵੇਗੀ। ਲੋਕ ਆਖਣਗੇ, ਕੰਵਲ ਸਿਆਂ, ਆਹ ਤਾਂ ਤੂੰ ਸਾਡਾ ਪੁੰਨ ਲੈ ਲਿਆ। ਤੇਰੇ ਕੋਲੋਂ ਮੁਫਤ ਦਾ ਮੇਵਾ ਕਿਉਂ ਨਹੀਂ ਲਿਆ ਜਾਂਦਾ? ਇਸ ਦਾ ਮਤਲਬ ਹੈ ਪਿੰਡ ਲੈ ਜਾ ਕੇ ਚੱਕੀ ਵੀ ਪਿਹਾਏਂਗਾ। ਉਹ ਮੂੰਹ ਫੇਰ ਕੇ ਮੁਸਕਰਾ ਪਈ। ਚੱਕੀ ਪੀਹਾਂ ਤਾਂ ਜਨਾਨੀ ਦੀ ਸਿਹਤ ਦੀ ਬੱਲੇ-ਬੱਲੇ ਹੁੰਦੀ ਹੈ। ਤੈਨੂੰ ਦੱਸਾਂ, ਮੇਰੀ ਬੀਜੀ ਪੀਹ ਪਕਾ ਕੇ ਲੱਸੀ ਵਾਲਾ ਚਟੂਰਾ ਚੁੱਕ ਕੇ 2 ਕੋਹ ਵਾਟ ਹਾੜ੍ਹੀ ਦੀ ਰੁੱਤੇ 2 ਵਾਰ ਰੋਟੀ ਲੈ ਕੇ ਜਾਂਦੀ ਸੀ। ਚੱਕੀ ਪੀਠਿਆਂ ਜਨਾਨੀ ਦੀ ਸਿਹਤ ਘੋੜੀ ਵਰਗੀ। ਹੁਣ ਦੀਆਂ ਕੁੜੀਆਂ ਤੋਂ ਕਾਲਜ ਦੀਆਂ ਕਿਤਾਬਾਂ ਨਹੀਂ ਚੁੱਕ ਹੁੰਦੀਆਂ। ਤੂੰ ਦੱਸ। ਉਸ ਮੇਰੀ ਗੱਲ ਵਿਚਕਾਰੋਂ ਵੱਢ ਲਈ। ਬਕਵਾਸ ਬੰਦ, ਲੈਕਚਰ ਬੰਦ। ਇਸ ਤਰ੍ਹਾਂ ਦੀ ਕਥਾ ਨਾਵਲਾਂ ਵਿੱਚ ਕਰਿਆ ਕਰ। ਮੇਰੀ ਸੈਰ ਦਾ ਸਵਾਦ ਨਾ ਮਾਰ। ਉਸ ਮੇਰੇ ਵੱਲ ਟੇਢੀ ਨਜ਼ਰ ਦਾ ਛਾਂਟਾ ਘੁਮਾਇਆ। ਤੂੰ ਲੋਕਾਂ ਵਿੱਚ ਮੇਰੀ ਬੇਇੱਜ਼ਤੀ ਹੀ ਨਹੀਂ ਕਰਦੀ, ਮੇਰੀ ਪੱਗ ਵੀ ਲਾਹੁੰਦੀ ਏਂ। ਮੈਂ ਸੰਜੀਦਾ ਹੁੰਦਿਆਂ ਅੱਧੀ ਅੱਖ ਮੀਚ ਗਿਆ। ਭਲਾ ਜੱਟ ਦਰੱਖਤ ਨੂੰ ਕਾਹਤੋਂ ਛਾਂਗਦਾ ਏ? ਤਾਂ ਜੋ ਸਿੱਧਾ ਉਸਰੇ ਅਤੇ ਕੰਮ ਦੀ ਲੱਕੜ ਬਣ ਜਾਵੇ। ਮੈਂ ਤਿੜਕੇ ਸਿਆਣਾ ਜਵਾਬ ਦਿੱਤਾ। ਤੂੰ ਵੀ ਸਮਝ, ਮੈਂ ਤੇਰੇ ਵਲ ਵਿੰਗ ਕੱਢ ਕੇ ਤੈਨੂੰ ਸਿੱਧਾ ਹੀ ਕਰ ਰਹੀ ਆਂ, ਤਾਂ ਜੋ ਪੰਜਾਬੀ ਸਾਹਿਤ ਨਰੋਆ ਅਤੇ ਕੰਮ ਦਾ ਹੋ ਸਕੇ। ਸਮਝਿਆ? ਨਹੀਂ ਸਮਝਿਆ? ਪੰਜਾਬ ਵਿੱਚ ਬਹੁਤ ਵੱਡੇ ਲਾਣੇ ਵਾਲੇ ਸਰਦੇ ਪੁੱਜਦੇ ਘਰਾਂ ਵਿੱਚ ਇੱਕ ਘਰ ਅੰਦਰ ਤੇ ਇੱਕ ਘਰ ਬਾਹਰ ਫਿਰਨੀ ਵਗੈਰਾ ਤੇ ਹੁੰਦਾ ਹੈ। ਡਾਕਟਰ ਜਸਵੰਤ ਕੌਰ ਗਿੱਲ ਨਾਲ ਵਿਆਹ ਤੋਂ ਬਾਅਦ jaswant singh kanwal ਦਾ ਟਿਕਾਣਾ ਵੀ ਬਾਹਰਲਾ ਘਰ ਹੀ ਬਣਿਆ। ਇਹ ਗਿੱਲ ਦੀ ਬੜੀ ਵੱਡੀ ਕੁਰਬਾਨੀ ਸੀ ਕਿ ਉਸ ਨੇ ਪਿੰਡ ਵਿੱਚ ਰਹਿਣ ਅਤੇ ਕਦੇ ਬੱਚੇ ਨਾ ਪੈਦਾ ਕਰਨ ਦਾ ਵਾਅਦਾ ਨਿਭਾਇਆ। ਸ਼ਾਇਦ ਇਸੇ ਲਈ ਪਿਛਲੀ ਉਮਰੇ ਕੰਵਲ ਇਨਕਲਾਬ ਤੋਂ ਵੀ ਵੱਧ ਆਪਣੇ ਪਿਆਰ ਨੂੰ ਯਾਦ ਕਰਦਾ ਰਹਿੰਦਾ ਸੀ। ਕਾਰਨਸ ਤੇ ਪਈ ਉਸ ਦੀ ਤਸਵੀਰ ਨੂੰ ਜਸਵੰਤ ਕੰਵਲ ਹਰ ਵੇਲੇ ਨਿਹਾਰਦਾ ਰਹਿੰਦਾ ਸੀ।
jaswant singh kanwal ਸੰਤੁਲਨ ਬਣਾਉਣ ਵਿੱਚ ਕਮਾਲ ਹੈ। ਉਹ ਵੇਦਾਂਤ ਅਤੇ ਗੁਰਬਾਣੀ ਨੂੰ, ਕਮਿਊਨਿਸਟਾਂ ਤੇ ਅਕਾਲੀਆਂ ਨੂੰ, ਮੁਖਤਿਆਰ ਕੌਰ ਅਤੇ ਜਸਵੰਤ ਕੌਰ ਗਿੱਲ ਨੂੰ ਇੱਕੋ ਵੇਲੇ ਗਲਵੱਕੜੀ ਵਿੱਚ ਲਈ ਫਿਰਦਾ ਸੀ। ਉਹ ਇੱਕੋ ਵੇਲੇ ਸਾਧ ਵੀ ਸੀ, ਇਨਕਲਾਬੀ ਵੀ ਸੀ, ਸੂਫੀ ਵੀ ਸੀ ਤੇ ਸ਼ਰਾਬੀ ਵੀ ਸੀ, ਗ੍ਰਹਿਸਥੀ ਵੀ ਸੀ ਤੇ ਤਿਆਗੀ ਵੀ ਸੀ, ਖਾੜਕੂ ਵੀ ਸੀ ਤੇ ਸਾਊ ਵੀ ਸੀ। ਸਭ ਤੋਂ ਵੱਡੀ ਗੱਲ ਕਿ ਉਹ ਵੈਲੀਆਂ, ਕਾਤਲਾਂ ਦੇ ਪਿੰਡ ਦਾ ਵੀ ਸੀ, ਦੇਸ਼ ਭਗਤਾਂ ਦੇ ਰਾਹ ਦਾ ਰਾਹੀ ਵੀ ਸੀ। ਉਹ ਦੇਵਤਾ ਨਹੀਂ, ਮਾਨਵ ਹੈ, ਜੋ ਮਹਾਮਾਨਵ ਬਣਨ ਦੇ ਚੱਕਰ ਵਿੱਚ ਘੱਟੋ-ਘੱਟ ਰਚਨਾ, ਉਮਰ ਅਤੇ ਸਿਹਤ ਪੱਖੋਂ ਤਾਂ ਮਹਾਮਾਨਵ ਹੀ ਹੈ। ਇਹ ਮਹਾਮਾਨਵ 1 ਫਰਵਰੀ 2020 ਨੂੰ ਮਹਾਂ ਸੰਗਰਾਮ ਕਰਦਿਆਂ ਮਹਾਂ ਯਾਤਰਾ ਤੇ ਤੁਰ ਗਿਆ।